ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਈ ਹੈ ਜੀ Mooli ਦੀ ਇਹ ਟੇਸਟੀ ਸਬਜ਼ੀ, ਠੀਕ ਹੈ ਜੀ, ਬਿਲਕੁਲ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਤੇ ਬਹੁਤ ਹੀ ਟੇਸਟੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਸਬਜ਼ੀ ਬਣਾਉਣਾ। ਤੇ Mooli ਦੀ ਸਬਜੀ ਬਣਾਉਣ ਦੇ ਲਈ ਜੀ ਆਪਾਂ ਇੱਥੇ ਮੂਲੀਆਂ ਲੈ ਲਈਆਂ, ਦੋ ਮੂਲੀਆਂ ਲਈਆਂ ਨੇ ਮੈਂ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਜੀ ਹੁਣ ਇਹਨਾਂ ਨੂੰ ਛਿੱਲ ਲਾਂਗੇ ਤੇ ਇਸ ਤਰ੍ਹਾਂ ਪਹਿਲਾਂ ਪੱਤੇ ਕੱਟ ਲੈਣੇ, ਇਹ ਪੱਤੇ ਵੀ ਆਪਾਂ ਯੂਜ਼ ਕਰਨੇ ਨੇ, ਠੀਕ ਹੈ ਜੀ, ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਜਿਹੜੀਆਂ ਮੂਲੀਆਂ ਨੇ ਇਹਨਾਂ ਨੂੰ ਛਿੱਲ ਲਾਂਗੇ ਇਸ ਤਰ੍ਹਾਂ, ਤੁਸੀਂ ਪੀਲਰ ਦੇ ਨਾਲ ਵੀ ਛਿੱਲ ਸਕਦੇ ਹੋ, ਠੀਕ ਹੈ ਜੀ। ਤੇ ਇਹ ਦੇਖੋ ਜੀ, ਆਪਾਂ ਮੂਲੀਆਂ ਨੂੰ ਛਿੱਲ ਲਿਆ ਵਾ ਤੇ ਹੁਣ ਜੀ ਆਪਾਂ ਇਹਨਾਂ ਨੂੰ ਧੋ ਲਿਆ ਵਾ ਛਿੱਲ ਕੇ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕੱਟ ਲਾਂਗੇ। ਮੈਂ ਜੀ ਇਹਨਾਂ ਨੂੰ ਇਸ ਤਰ੍ਹਾਂ ਗੋਲ ਗੋਲ ਰਾਊਂਡ ਸ਼ੇਪ ਦੇ ਵਿੱਚ ਹੀ ਕੱਟਾਂਗੀ। ਤੁਸੀਂ ਆਪਣੀ ਕਿਸੇ ਵੀ ਮਤਲਬ ਮਨਪਸੰਦ ਦਾ ਜਿਹੜੀ ਸ਼ੇਪ ਆ ਉਹ 'ਚ ਕੱਟ ਸਕਦੇ ਹੋ, ਪਰ ਇਸ ਤਰ੍ਹਾਂ ਬਹੁਤ ਵਧੀਆ ਲੱਗਦੀ ਹੈ ਦੇਖਣ ਦੇ ਵਿੱਚ ਸਬਜ਼ੀ ਤੇ ਬਣਦੀ ਵੀ ਵਧੀਆ ਹੈ। ਤੇ ਹੁਣ ਜੀ ਆਪਾਂ ਸਾਰੀਆਂ ਨੂੰ ਮੂਲੀਆਂ ਨੂੰ ਜਿਹੜੀਆਂ ਨੇ ਕੱਟ ਲਈਆਂ ਨੇ ਤੇ ਇਹਨਾਂ ਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ ਆਪਾਂ। ਤੇ ਹੁਣ ਜੀ ਇਹ ਪੱਤੇ ਨੇ ਜਿਹੜੇ ਆਪਾਂ ਇਹਨਾਂ ਨੂੰ ਵੀ ਕੱਟ ਕਰਾਂਗੇ, ਆਪਾਂ ਪਹਿਲਾਂ ਇਹਨਾਂ ਨੂੰ ਧੋ ਲਾਂਗੇ। ਤੇ ਇਹ ਜੀ ਪੱਤਿਆਂ ਨੂੰ ਆਪਾਂ ਧੋ ਲਿਆ ਵਾ ਤੇ ਹੁਣ ਜੀ ਆਪਾਂ ਇਹਨਾਂ ਨੂੰ ਕੱਟ ਲਾਂਗੇ। ਛੋਟੇ ਛੋਟੇ ਬਰੀਕ ਬਰੀਕ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਲੈਣਾ ਵਾ ਸਾਰੇ ਪੱਤਿਆਂ ਨੂੰ, ਠੀਕ ਹੈ ਜੀ। ਤੇ ਇਹ ਲਓ ਜੀ, ਆਪਾਂ ਪੱਤੇ ਵੀ ਜਿਹੜੇ ਨੇ ਕੱਟ ਲਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਜੀ ਆਪਾਂ ਦੋ ਪਿਆਜ਼ ਲਏ ਸੀ ਮੀਡੀਅਮ ਸਾਈਜ਼ ਦੇ, ਅਦਰਕ ਲਸਣ ਤੇ ਹਰੀਆਂ ਮਿਰਚਾਂ ਮੈਂ ਲਈਆਂ ਨੇ। ਹਰੀਆਂ ਮਿਰਚਾਂ ਅਦਰਕ ਲਸਣ ਨੂੰ ਮੈਂ ਪੇਸਟ ਬਣਾਵਾਂਗੀ ਤੇ ਪਿਆਜ਼ ਆਪਾਂ ਉਸੇ ਤਰ੍ਹਾਂ ਹੀ ਮਤਲਬ ਪਾਵਾਂਗੇ ਵਿੱਚ, ਠੀਕ ਹੈ ਜੀ, ਸਬਜ਼ੀ ਦੇ। ਤੇ ਇੱਧਰ ਜੀ ਆਪਾਂ ਕੜਾਹੀ ਰੱਖ ਦਿੱਤੀ ਆ ਗੈਸ ਦੇ ਉੱਪਰ ਤੇ ਉਹਦੇ ਵਿੱਚ ਆਪਾਂ ਤੇਲ ਪਾ ਲਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਤੇਲ ਪਾ ਲਿਆ ਤੇ ਤੇਲ ਗਰਮ ਹੋ ਚੁੱਕਿਆ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਜਿਹੜੀਆਂ ਮੂਲੀਆਂ ਆਪਾਂ ਕੱਟ ਕਰਕੇ ਰੱਖੀਆਂ ਸੀਗੀਆਂ, ਇਹਨਾਂ ਨੂੰ ਆਪਾਂ ਪਾ ਦਾਂਗੇ। ਮੈਂ ਅੱਧੀਆਂ ਮੂਲੀਆਂ ਪਹਿਲਾਂ ਫਰਾਈ ਕਰਾਂਗੀ, ਆਪਾਂ ਇਹਨਾਂ ਨੂੰ ਡੀਪ ਫਰਾਈ ਕਰਨਾ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਜਿਹੜੀ ਟੇਸਟੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਮੂਲੀਆਂ ਦੀ, ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ ਤੁਸੀਂ। ਤੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕਰ ਲੈਣਾ ਵਾ, ਸਾਈਡਾਂ 'ਤੇ ਇਸ ਤਰ੍ਹਾਂ ਗੋਲਡਨ ਹੋ ਜਾਏਗੀਆਂ ਮੂਲੀਆਂ, ਪਤਾ ਲੱਗ ਜਾਣਾ ਤੁਹਾਨੂੰ ਵੀ ਪੱਕ ਗਿਆ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਹ ਸੋਫਟ ਹੋ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਇਸ ਤਰ੍ਹਾਂ, ਕਿਉਂਕਿ ਇਹ ਪੱਕ ਗਈਆਂ ਨੇ ਮੂਲੀਆਂ ਜਿਹੜੀਆਂ ਨੇ ਆਪਣੀਆਂ, ਸੋਫਟ ਹੋ ਚੁੱਕੀਆਂ ਨੇ। ਸਾਈਡਾਂ ਤੋਂ ਜਿਹੜੀਆਂ ਨੇ ਗੋਲਡਨ ਬਰਾਊਨ ਜਿਹੀਆਂ ਹੋ ਜਾਂਦੀਆਂ ਨੇ ਇਹ, ਤਾਂ ਪਤਾ ਲੱਗ ਜਾਏਗਾ ਕਿ ਜਿਹੜੀਆਂ ਮੂਲੀਆਂ ਨੇ ਆਪਣੀਆਂ ਪੱਕ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੀਆਂ ਪੱਕ ਗਈਆਂ ਉਹਨਾਂ ਨੂੰ ਕੱਢ ਲਾਂਗੇ ਤੇ ਜਿਹੜਾ ਆਪਣਾ ਰਹਿੰਦੀਆਂ ਸੀਗੀਆਂ ਮੂਲੀਆਂ ਉਹ ਵਿੱਚ ਪਾ ਦਾਂਗੇ ਫਰਾਈ ਕਰਨ ਦੇ ਲਈ। ਤੇ ਅਜੇ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ ਫਰਾਈ ਕੀਤੀਆਂ ਹੋਈਆਂ ਮੂਲੀਆਂ, ਤੇ ਜਿਹੜੀਆਂ ਬਾਕੀ ਦੀਆਂ ਜਿਹੜੀਆਂ ਮੂਲੀਆਂ ਆਪਾਂ ਪਾਈਆਂ ਨੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਫਰਾਈ ਕਰਕੇ ਕੱਢ ਲਾਂਗੇ। ਤੇ ਇਹ ਵੀ ਜੀ ਦੇਖੋ ਮੂਲੀਆਂ ਫਰਾਈ ਹੋ ਗਈਆਂ ਨੇ, ਆਪਾਂ ਜਿਹੜੀਆਂ ਦੁਬਾਰਾ ਪਾਈਆਂ ਸੀਗੀਆਂ ਉਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਹਾਂ। ਤੇ ਲਓ ਜੀ, ਆਪਾਂ ਕੱਢ ਲਿਆ ਪਲੇਟ ਦੇ ਵਿੱਚ ਮੂਲੀਆਂ ਨੂੰ। ਤੇ ਹੁਣ ਜੀ ਜਿਹੜਾ ਆਪਣਾ ਤੇਲ ਬਚਿਆ ਸੀਗਾ ਮੂਲੀਆਂ ਦੇ ਵਿੱਚੋਂ ਆਪਾਂ ਕੱਢ ਦਿੱਤਾ ਐਕਸਟਰਾ, ਤੇ ਇੱਕ ਕੜਛੀ ਤੇਲ ਰੱਖਿਆ, ਉਹਦੇ ਵਿੱਚ ਆਪਾਂ ਜੀਰਾ ਪਾ ਦਿੱਤਾ ਵਾ।
ਠੀਕ ਹੈ ਜੀ, ਕਿਉਂਕਿ ਆਪਾਂ ਇਹਦੇ ਵਿੱਚ ਹੀ ਬਣਾਵਾਂਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਤੁਸੀਂ ਵੀ ਜਿਹੜਾ ਐਕਸਟਰਾ ਤੇਲ ਆ ਉਹਨੂੰ ਕੱਢ ਦਿਓ ਜੀ, ਠੀਕ ਹੈ ਜੀ। ਇੱਕ ਕੜਛੀ ਤੇਲ ਰੱਖਿਓ ਸਿਰਫ ਵਿੱਚ, ਤੇ ਉਹਦੇ ਵਿੱਚ ਆਪਾਂ ਤੜਕਾ ਬਣਾਵਾਂਗੇ ਸਬਜ਼ੀ ਦਾ। ਤੇ ਅੱਜ ਆਪਾਂ ਪਿਆਜ਼ ਪਾ ਲਏ ਨੇ ਤੇ ਭੁੱਜ ਗਏ ਨੇ ਪਿਆਜ਼ ਆਪਣੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਮੂਲੀਆਂ ਦੇ ਪੱਤੇ ਜਿਹੜੇ ਨੇ ਉਹ ਐਡ ਕਰ ਦਾਂਗੇ, ਜਿਹੜੇ ਆਪਾਂ ਕੱਟ ਕਰਕੇ ਰੱਖੇ ਸੀਗੇ, ਠੀਕ ਹੈ ਜੀ। ਤੇ ਹੁਣ ਆਪਾਂ ਥੋੜ੍ਹੀ ਦੇਰ ਲਈ ਮੂਲੀ ਦੇ ਪੱਤੇ ਜਿਹੜੇ ਨੇ ਉਹਨਾਂ ਨੂੰ ਪਕਾਵਾਂਗੇ, ਵਿੱਚ ਫਰਾਈ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਹੈ ਬਣ ਕੇ ਤਿਆਰ ਹੁੰਦੀ ਹੈ ਜੀ ਇਸ ਤਰ੍ਹਾਂ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ। ਤੇ ਇਹ ਜੀ ਮੂਲੀ ਦੇ ਪੱਤੇ ਵੀ ਜਿਹੜੇ ਨੇ ਕਾਫੀ ਹੱਦ ਤੱਕ ਜਿਹੜੇ ਨੇ ਪੱਕ ਚੁੱਕੇ ਨੇ, ਫਰਾਈ ਹੋ ਗਏ ਨੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲਾਂਗੇ, ਫਰਾਈ ਕਰ ਲਾਂਗੇ। ਇਹ ਜਿਹੜਾ ਇੱਕ ਸਾਈਡ 'ਤੇ ਕਰ ਦਾਂਗੇ ਇਹਨਾਂ ਨੂੰ ਸਾਰਿਆਂ ਨੂੰ, ਤਾਂ ਜੋ ਨਾਲ ਦੀ ਨਾਲ ਪੱਤੇ ਇਹ ਜਿਹੜੇ ਮੂਲੀਆਂ ਦੇ ਪੱਤੇ ਨੇ ਇਹ ਵੀ ਪੱਕਦੇ ਰਹਿਣਗੇ। ਤੇ ਆਪਾਂ ਇਹ ਜਿਹੜਾ ਤੇਲ ਵਾ ਉਹਨੂੰ ਇੱਕ ਸਾਈਡ 'ਤੇ ਆਪਾਂ ਇਕੱਠਾ ਕਰ ਲੈਣਾ ਵਾ, ਕਿਉਂਕਿ ਇਹਦੇ ਵਿੱਚ ਮੈਂ ਹੁਣ ਜਿਹੜਾ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਬਣਾਇਆ ਨਾ, ਉਹਨੂੰ ਵਿੱਚ ਫਰਾਈ ਕਰਾਂਗੀ। ਇਸ ਤਰ੍ਹਾਂ ਆਪਾਂ ਇੱਕ ਸਾਈਡ 'ਤੇ ਤੇਲ ਜਿਹੜਾ ਵਾ ਇਕੱਠਾ ਕਰ ਲਿਆ ਵਾ, ਦੇਖ ਸਕਦੇ ਹੋ ਤੁਸੀਂ ਕੜਾਹੀ ਦੇ ਵਿੱਚ ਹੀ। ਤੇ ਇਹਦੇ ਵਿੱਚ ਮੈਂ ਜਿਹੜੇ ਅਦਰਕ, ਲਸਣ ਅਤੇ ਹਰੀ ਮਿਰਚ ਦਾ ਜਿਹੜਾ ਪੇਸਟ ਬਣਾਇਆ ਵਾ ਉਸ ਨੂੰ ਮੈਂ ਇਸ ਤਰ੍ਹਾਂ ਭੁੰਨ ਲਾਂਗੀ ਵਿੱਚ। ਇਸ ਤਰ੍ਹਾਂ ਜਿਹੜਾ ਆਪਣਾ ਅਦਰਕ, ਲਸਣ ਅਤੇ ਮਿਰਚ ਦਾ ਪੇਸਟ ਆ ਬਹੁਤ ਵਧੀਆ ਭੁੱਜ ਜਾਂਦਾ, ਠੀਕ ਹੈ ਜੀ। ਚਲੋ ਜੀ, ਆਪਣਾ ਜਿਹੜਾ ਪੇਸਟ ਹੈ ਭੁੱਜ ਗਿਆ ਵਾ ਕਾਫੀ ਹੱਦ ਤੱਕ। ਤੇ ਹੁਣ ਆਪਾਂ ਇਸ ਨੂੰ ਸਾਰੇ ਨੂੰ ਵਿੱਚ ਜਿਹੜੇ ਨੂੰ ਮਿਕਸ ਕਰ ਦਾਂਗੇ ਇਸ ਤਰ੍ਹਾਂ, ਸਾਰੇ ਮਸਾਲੇ ਦੇ ਵਿੱਚ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜੇ ਬਾਕੀ ਦੇ ਮਸਾਲੇ ਨੇ ਉਹ ਵੀ ਵਿੱਚ ਐਡ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਵਿੱਚ ਐਡ ਕਰਾਂਗੇ ਇਹਦੇ ਮੂਲੀਆਂ ਐਡ ਕਰਾਂਗੇ ਜੀ। ਥੋੜ੍ਹਾ ਜਿਹਾ ਆਪਾਂ ਇੱਕ ਵਾਰ ਹੋਰ ਹਿਲਾ ਲੈਂਦੇ ਹਾਂ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੂਲੀਆਂ ਜਿਹੜੀਆਂ ਆਪਾਂ ਫਰਾਈ ਕਰਕੇ ਰੱਖੀਆਂ ਨੇ ਜੀ। ਮੂਲੀਆਂ ਤਾਂ ਆਪਣੀਆਂ ਆਲਮੋਸਟ ਪੱਕੀਆਂ ਹੋਈਆਂ ਨੇ, ਇਸੇ ਲਈ ਆਪਾਂ ਮੂਲੀਆਂ ਨੂੰ ਬਾਅਦ ਵਿੱਚ ਪਾਇਆ ਵਾ, ਕਿਉਂਕਿ ਪੱਤਿਆਂ ਜਿਹੜੇ ਮੂਲੀ ਦੇ ਪੱਤੇ ਸੀਗੇ ਨਾ ਉਹ ਆਪਣੇ ਕੱਚੇ ਸੀ, ਇਸ ਲਈ ਪਹਿਲਾਂ ਆਪਾਂ ਉਹਨਾਂ ਨੂੰ ਫਰਾਈ ਕੀਤਾ, ਉਹਨਾਂ ਨੂੰ ਭੁੰਨਿਆ। ਤੇ ਹੁਣ ਜੀ ਆਪਾਂ ਇੱਥੇ ਐਡ ਕਰਾਂਗੇ ਮਸਾਲੇ। ਸਭ ਤੋਂ ਪਹਿਲਾਂ ਮੈਂ ਇੱਥੇ ਨਮਕ ਦਾ ਐਡ ਕੀਤਾ ਇੱਕ ਚਮਚ, ਤੇ ਹੁਣ ਜੀ ਆਪਾਂ ਹਲਦੀ ਇੱਕ ਚਮਚ ਐਡ ਕੀਤੀ ਆ, ਠੀਕ ਹੈ ਜੀ। ਤੇ ਅੱਧਾ ਚਮਚ ਮੈਂ ਇੱਥੇ ਐਡ ਕੀਤਾ ਵਾ ਕਸ਼ਮੀਰੀ ਲਾਲ ਮਿਰਚ ਦਾ। ਤੇ ਹੁਣ ਜੀ ਆਪਾਂ ਇਹਨਾਂ ਸਾਰਿਆਂ ਮਸਾਲਿਆਂ ਨੂੰ ਇਸ ਤਰ੍ਹਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਵਿੱਚ ਸਬਜ਼ੀ ਦੇ। ਸਾਰੇ ਮਸਾਲੇ ਨੇ ਜਿਹੜੇ ਆਪਣੇ ਆਪਾਂ ਲਾਸਟ 'ਤੇ ਐਡ ਕੀਤੇ ਨੇ ਐਂਡ ਦੇ ਵਿੱਚ, ਠੀਕ ਹੈ ਜੀ। ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ ਇਸੇ ਤਰ੍ਹਾਂ ਹੀ ਹਿਲਾਉਂਦੇ ਹੋਏ, ਤਾਂ ਜੋ ਜਿਹੜੇ ਮਸਾਲੇ ਨੇ ਵਿੱਚ ਚੰਗੀ ਤਰ੍ਹਾਂ ਰਚ ਜਾਣ, ਠੀਕ ਹੈ ਜੀ।
ਸਿਰਫ ਆਪਾਂ ਬੇਸਿਕ ਮਸਾਲੇ ਐਡ ਕੀਤੇ ਆ, ਆਪਾਂ ਹੋਰ ਕੋਈ ਮਸਾਲਾ ਨਹੀਂ ਐਡ ਕੀਤਾ ਇਹਦੇ ਵਿੱਚ। ਤੇ ਸਬਜ਼ੀ ਜਿਹੜੀ ਆਪਣੀ ਆਲਮੋਸਟ ਬਣ ਕੇ ਤਿਆਰ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ, ਸਬਜ਼ੀ ਜਿਹੜੀ ਆਪਣੀ ਬਿਲਕੁਲ ਬਣ ਗਈ ਹੈ। ਠੀਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਜਿਹੜੀ ਹੈਲਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਧਨੀਆ। ਠੀਕ ਹੈ ਜੀ, ਧਨੀਆ ਜਿਹੜਾ ਸਬਜ਼ੀ ਦੀ ਲੁੱਕ ਨੂੰ ਤੇ ਟੇਸਟ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ। ਜੇਕਰ ਧਨੀਆ ਹੈਗਾ ਤਾਂ ਤੁਸੀਂ ਜ਼ਰੂਰ ਐਡ ਕਰਿਓ। ਤੇ ਲਓ ਜੀ, ਮੂਲੀਆਂ ਦੀ ਆਪਣੀ ਟੇਸਟੀ ਟੇਸਟੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।